ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸੁਖਮਨ ਚੀਮਾ। ਇਜ਼ਰਾਈਲ ਅਤੇ ਇਰਾਨ ਦੇ ਵਿਚਕਾਰ ਯੁੱਧ ਚੱਲ ਰਿਹਾ। ਸਿੱਧੇ ਤੌਰ ਤੇ ਦੋਵਾਂ ਦੇਸ਼ਾਂ ਦੇ ਵੱਲੋਂ ਯੁੱਧ ਦਾ ਐਲਾਨ ਕੀਤਾ ਗਿਆ। ਹਾਲਾਂਕਿ ਇਰਾਨ ਨੂੰ ਜਿਹੜਾ ਅਮਰੀਕਾ ਦੇ ਵੱਲੋਂ ਧਮਕੀਆਂ ਵੀ ਦਿੱਤੀਆਂ ਗਈਆਂ ਸੀ, ਕਿਹਾ ਗਿਆ ਕਿ ਇੰਨਾ ਜਿਹੜਾ ਇਸ ਤੋਂ ਪਿੱਛੇ ਹਟਿਆ ਜਾਵੇ, ਪਰ ਇਰਾਨ ਨੇ ਸਿੱਧੇ ਤੌਰ ਤੇ ਅਮਰੀਕਾ ਨੂੰ ਵੀ ਇਸ ਗੱਲ ਦਾ ਸਿੱਧਾ ਜਵਾਬ ਦੇ ਦਿੱਤਾ ਕਿ ਜੇਕਰ ਤੁਸੀਂ ਇਜ਼ਰਾਈਲ ਦਾ ਸਾਥ ਦੇਵੋਗੇ ਤਾਂ ਇਸ ਦਾ ਜਿਹੜਾ ਮੂੰਹ ਤੋੜ ਜਵਾਬ ਤੁਹਾਨੂੰ ਵੀ ਦਿੱਤਾ ਜਾਵੇਗਾ। ਤਾਂ ਇਸ ਤਰੀਕੇ ਦੇ ਜਿਹੜੇ ਦੁਨੀਆ ਦਾ ਜਿਹੜਾ ਮਹਾ ਸ਼ਕਤੀਸ਼ਾਲੀ ਦੇਸ਼ ਨੂੰ ਜਵਾਬ ਦੇਣਾ, ਤਾਂ ਦੇਖ ਸਕਦੇ ਹੋ ਕਿ ਇਰਾਨ ਕਿਸ ਤਰੀਕੇ ਜਿਹੜੀ ਟੱਕਰ ਆ ਇਜ਼ਰਾਈਲ ਦੇ ਨਾਲ ਲੈਣ ਵਾਲਾ। ਪਰ ਇਸ ਸਭ ਦੇ ਵਿਚਾਲੇ ਬਹੁਤ ਸਾਰੇ ਭਾਰਤੀ ਨਾਗਰਿਕ ਇਰਾਨ ਦੇ ਵਿੱਚ ਫਸੇ ਹੋਏ ਨੇ ਤੇ ਬਹੁਤ ਸਾਰੇ ਭਾਰਤੀ ਨਾਗਰਿਕ ਇਜ਼ਰਾਈਲ ਦੇ ਵਿੱਚ ਫਸੇ ਹੋਏ ਨੇ। ਹਾਲਾਂਕਿ ਇਰਾਨ ਦੇ ਵਿੱਚੋਂ ਜਿਹੜਾ ਪਹਿਲਾ 110 ਜਿਹੜਾ ਨਾਗਰਿਕਾਂ ਦਾ ਜਾਂ ਵਿਦਿਆਰਥੀਆਂ ਦਾ ਜਿਹੜਾ ਭਾਰਤੀਆਂ ਦਾ ਜੱਥਾ ਉਹ ਭਾਰਤ ਦੇ ਵਿੱਚ ਲਿਆਂਦਾ ਗਿਆ। ਵਾਇਆ ਪਹਿਲਾਂ ਅਰਮੀਨੀਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਦਿੱਲੀ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਹੁਣ ਆਪਰੇਸ਼ਨ ਸਿੰਧੂ ਦੇ ਤਹਿਤ ਜਿਹੜਾ ਇਹ ਜੱਥਾ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਹੁਣ ਆਪਰੇਸ਼ਨ ਸਿੰਧੂ ਦੇ ਤਹਿਤ ਹੀ ਜਿਹੜਾ ਇਜ਼ਰਾਈਲ ਦੇ ਵਿੱਚੋਂ ਵੀ ਜਿਹੜੇ ਭਾਰਤੀ ਨਾਗਰਿਕ ਨੇ ਉਹ ਜਿਹੜੇ ਭਾਰਤ ਲਿਆਂਦੇ ਜਾਣੇ ਨੇ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਹੁਣ ਜਿਹੜਾ ਤੇਲ ਅਵੀਵ ਸ਼ਹਿਰ ਆ ਜਿਹੜਾ ਇਜ਼ਰਾਈਲ ਦੇ ਵਿੱਚ, ਉੱਥੇ ਮੌਜੂਦ ਦੂਤਾਵਾਸ ਦੇ ਵੱਲੋਂ ਇਹ ਗੱਲ ਉੱਥੇ ਡਿਕਲੇਅਰ ਕਰ ਦਿੱਤੀ ਗਈ ਆ ਕਿ ਜਿਹੜੀ ਮੈਨੂੰ ਜਿਹੜੀ ਰਜਿਸਟ੍ਰੇਸ਼ਨ ਕਰਾਈ ਜਾਵੇ ਕਿ ਜਿਸ ਜਿਸ ਜਿਹੜੇ ਭਾਰਤੀ ਨਾਗਰਿਕ ਨੇ ਉਹਨਾਂ ਨੇ ਭਾਰਤ ਜਾਣਾ, ਉਹ ਜਿਹੜੀ ਰਜਿਸਟ੍ਰੇਸ਼ਨ ਆ ਤੇਲ ਅਵੀਵ ਦੇ ਵਿੱਚ ਮੌਜੂਦ ਭਾਰਤੀ ਦੂਤਾਵਾਸ ਦੇ ਕੋਲ ਰਜਿਸਟ੍ਰੇਸ਼ਨ ਕਰਵਾਈ ਜਾਵੇ ਤਾਂ ਜੋ ਜਿਹੜਾ ਉਹਨਾਂ ਨੂੰ ਸੁਰੱਖਿਅਤ ਜਿਹੜਾ ਬਹੁਤੇ ਜ਼ਿਆਦਾ ਤਣਾਅਪੂਰਨ ਹਾਲਾਤ ਬਣਨ ਤੋਂ ਪਹਿਲਾਂ ਪਹਿਲਾਂ ਭਾਰਤ ਕੱਢ ਲਿਆਂਦਾ ਜਾਵੇ, ਕਿਉਂਕਿ ਜਿਹੜੇ ਉੱਥੇ ਵਿਦਿਆਰਥੀ ਗਏ ਹੋਏ ਨੇ ਜਾਂ ਫਿਰ ਕੰਮਕਾਜ ਦੇ ਵੀਜ਼ੇ ਦੇ ਉੱਪਰ ਗਏ ਨੇ, ਪਿੱਛੇ ਉਹਨਾਂ ਦੇ ਪਰਿਵਾਰ ਇਸ ਵਕਤ ਚਿੰਤਾ ਦੀ ਸਥਿਤੀ ਦੇ ਵਿੱਚੋਂ ਲੰਘ ਰਹੇ ਨੇ। ਵਾਰ-ਵਾਰ ਕੇਂਦਰ ਸਰਕਾਰ ਨੂੰ ਇਹ ਅਪੀਲਾਂ ਕਰ ਰਹੇ ਨੇ ਕਿ ਭਾਰਤੀ ਨਾਗਰਿਕਾਂ ਨੂੰ ਉੱਥੋਂ ਕੱਢਿਆ ਜਾਵੇ ਤੇ ਫਿਰ ਭਾਰਤ ਸਰਕਾਰ ਦੇ ਵੱਲੋਂ ਆਪਰੇਸ਼ਨ ਸਿੰਧੂ ਚਲਾਇਆ ਗਿਆ। ਤੇ ਉਧਰਲੇ ਪਾਸੇ ਇੱਕ ਖਬਰ ਇਹ ਵੀ ਆ ਰਹੀ ਹੈ ਕਿ ਐਸਜੀਪੀਸੀ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਉਹਨਾਂ ਦੇ ਵੱਲੋਂ ਵੀ ਇੱਕ ਖਾਸ ਅਪੀਲ ਕੇਂਦਰ ਸਰਕਾਰ ਨੂੰ ਕੀਤੀ ਗਈ। ਉਹਨਾਂ ਕਿਹਾ ਕਿ ਜਿੱਥੇ ਇਰਾਨ ਅਤੇ ਇਜ਼ਰਾਈਲ ਦੇ ਵਿਚਕਾਰ ਯੁੱਧ ਚੱਲ ਰਿਹਾ ਤੇ ਇਸੇ ਯੁੱਧ ਦੇ ਵਿਚਾਲੇ ਉੱਥੇ ਬਹੁਤ ਸਾਰੇ ਦੋਵਾਂ ਦੇਸ਼ਾਂ ਦੇ ਵਿੱਚ ਗੁਰਦੁਆਰਾ ਸਾਹਿਬ ਨੇ ਤੇ ਉਹਨਾਂ ਗੁਰਦੁਆਰਾ ਸਾਹਿਬ ਦੇ ਵਿੱਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਏ ਜਾਣ। ਉਹਨਾਂ ਕਿਹਾ ਕਿ ਜਦੋਂ ਜੰਗ ਚੱਲਦੀ ਹੈ ਤਾਂ ਫਿਰ ਇਹ ਨਹੀਂ ਦੇਖਿਆ ਜਾਂਦਾ ਕਿ ਕਿੱਧਰ ਹਮਲਾ ਕਰਨਾ। ਤਾਂ ਉਹਨਾਂ ਕਿਹਾ ਕਿ ਉਸ ਤੋਂ ਪਹਿਲਾਂ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਵੇ, ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉੱਥੇ ਮੌਜੂਦ ਦੂਤਾਵਾਸ ਦੇ ਨਾਲ ਗੱਲਬਾਤ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਸਰੂਪ ਵੀ ਸੁਰੱਖਿਅਤ ਥਾਵਾਂ ਦੇ ਉੱਪਰ ਪਹੁੰਚਾਏ ਜਾਣ, ਪਰ ਨਾਗਰਿਕਾਂ ਨੂੰ ਉੱਥੋਂ ਕੱਢਣ ਨੂੰ ਲੈ ਕੇ ਜਿਹੜਾ ਆਪਰੇਸ਼ਨ ਸਿੰਧੂ ਚਲਾਇਆ ਗਿਆ। ਪਰ ਜਿਹੜੇ ਹਾਲਾਤ ਨੇ ਇਜ਼ਰਾਈਲ ਦੇ ਵਿੱਚ ਤਕਰੀਬਨ 24 ਲੋਕ ਮਾਰੇ ਜਾ ਚੁੱਕੇ ਨੇ, 100 ਲੋਕ ਨੇ ਜਿਹੜੇ ਵਿਅਕਤੀ ਨੇ ਜ਼ਖਮੀ ਹੋ ਚੁੱਕੇ ਨੇ। ਤਾਂ ਇਰਾਨ ਦੇ ਇਹਨਾਂ ਹਮਲਿਆਂ ਦੇ ਨਾਲ ਇਜ਼ਰਾਈਲ ਦੇ ਵਿੱਚ 24 ਲੋਕ ਜ਼ਖਮੀ ਤੇ ਜਿਹੜੇ 100 ਦੇ, ਮਾਫ ਕਰਨਾ, 24 ਲੋਕਾਂ ਦੀ ਮੌਤ ਤੇ 100 ਦੇ ਕਰੀਬ ਜਿਹੜੇ ਜ਼ਖਮੀ ਹੋ ਚੁੱਕੇ ਨੇ। ਤੇ ਇਧਰਲੇ ਪਾਸੇ ਇਰਾਨ ਦੇ ਵਿੱਚ ਜਿਹੜਾ 650 650 ਲੋਕਾਂ ਦੀ ਤਕਰੀਬਨ ਮੌਤ ਹੋ ਚੁੱਕੀ ਹੈ, 1500 ਤੋਂ ਜ਼ਿਆਦਾ ਲੋਕ ਇਰਾਨ ਦੇ ਵਿੱਚ ਇਜ਼ਰਾਈਲ ਦੇ ਹਮਲਿਆਂ ਦੇ ਨਾਲ ਜ਼ਖਮੀ ਹੋ ਚੁੱਕੇ ਨੇ। ਪਰ ਭਾਰਤੀ ਨਾਗਰਿਕਾਂ ਨੂੰ ਦੋਨਾਂ ਦੇਸ਼ਾਂ ਦੇ ਵਿੱਚੋਂ ਕੱਢਣ ਨੂੰ ਲੈ ਕੇ ਜਿਹੜਾ ਆਪਰੇਸ਼ਨ ਸਿੰਧੂ ਚਲਾਇਆ ਗਿਆ, ਪਹਿਲਾਂ 110 ਜਿਹੜਾ ਭਾਰਤੀ ਨਾਗਰਿਕਾਂ ਨੂੰ ਇਰਾਨ ਦੇ ਵਿੱਚੋਂ ਕੱਢਿਆ ਗਿਆ ਆਪਰੇਸ਼ਨ ਸਿੰਧੂ ਤਹਿਤ, ਬੀਤੇ ਦਿਨ ਉਹਨਾਂ ਨੂੰ ਭਾਰਤ ਲਿਆਂਦਾ ਗਿਆ ਤੇ ਹੁਣ ਇਜ਼ਰਾਈਲ ਦੇ ਵਿੱਚ ਵੀ ਜਿਹੜਾ ਇਹ ਗੱਲ ਕਹਿ ਦਿੱਤੀ ਗਈ ਆ ਕਿ ਜਿਹੜਾ ਭਾਰਤੀ ਦੂਤਾਵਾਸ ਤੇਲ ਅਵੀਵ ਦੇ ਵਿੱਚ ਆ, ਉਸਦੇ ਕੋਲ ਰਜਿਸਟ੍ਰੇਸ਼ਨ ਕਰਾ ਕੇ ਭਾਰਤ ਨੂੰ ਜਿਹੜਾ ਆਉਣ ਦਾ ਰਾਹ ਪੱਧਰਾ ਕੀਤਾ ਜਾ ਸਕਦਾ ਹੈ।